ਜੇਕਰ ਤੁਹਾਡਾ ਵੀ ਵਾਰ-ਵਾਰ ਹੁੰਦਾ ਹੈ ਸਿਰ ਦਰਦ, ਤਾਂ ਹੋ ਜਾਓ ਸਾਵਧਾਨ, ਹੁਣੇ ਜਾਓ ਡਾਕਟਰ ਦੇ ਕੋਲ। ਇਹ ਛੇ ਖਤਰਨਾਕ ਬਿਮਾਰੀਆਂ ਦਾ ਕਰਨਾ ਪੈ ਸਕਦਾ ਹੈ ਤੁਹਾਨੂੰ ਸਾਹਮਣਾ। ਪਤਾ ਲੱਗਣ ਦੇ ਉੱਤੇ ਛੇਤੀ ਛੇਤੀ ਜਾਓ ਡਾਕਟਰ ਦੇ ਕੋਲ। ਜੇਕਰ ਤੁਹਾਡਾ ਵੀ ਵਾਰ-ਵਾਰ ਸਿਰ ਦਰਦ ਹੁੰਦਾ ਹੈ, ਸਿਰ ਦੇ ਵਿੱਚ ਪੇਨ ਜ਼ਿਆਦਾ ਹੁੰਦੀ ਹੈ, ਤਾਂ ਤੁਸੀਂ ਬਿਲਕੁਲ ਵੀ ਇਸ ਨੂੰ ਨਜ਼ਰਅੰਦਾਜ਼ ਨਾ ਕਰੋ। ਛੇਤੀ ਤੋਂ ਛੇਤੀ ਆਪਣੇ ਨੇੜਲੇ ਹਸਪੀਟਲ ਦੇ ਕੋਲ, ਡਾਕਟਰ ਦੇ ਕੋਲ ਜ਼ਰੂਰ ਜਾਓ, ਨਹੀਂ ਤਾਂ ਤੁਹਾਨੂੰ ਬਹੁਤ ਖਤਰਨਾਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਉਂਕਿ ਬਹੁਤ ਵਾਰ ਅਜਿਹਾ ਹੁੰਦਾ ਹੈ, ਕੰਮ ਦੇ ਵੇਲੇ ਖਾਸ ਕਰਕੇ ਔਰਤਾਂ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦੀਆਂ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਤਾਂ ਪ੍ਰੋਬਲਮ ਜਿਹੜੀ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹ ਹੋਰ ਅੱਗੇ ਅੱਗੇ ਵੱਧਦੀ ਜਾਂਦੀ ਹੈ। ਤਾਂ ਦੱਸ ਦਈਏ ਕਿ ਛੇ ਬਿਮਾਰੀਆਂ ਉਹ ਕਿਹੜੀਆਂ ਨੇ ਤੇ ਡਾਕਟਰ ਦੇ ਕੋਲ ਤੁਹਾਨੂੰ ਜਾਣਾ ਵੀ ਚਾਹੀਦਾ ਹੈਗਾ। ਪੂਰੀ ਰਿਪੋਰਟ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ ਅ, ਜੇਕਰ ਤੁਹਾਡਾ ਵਾਰ-ਵਾਰ ਸਿਰ ਦੁ- ਸਿਰ ਦਰਦ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਕਾਰਨ ਜਿਹੜਾ ਬਣਦਾ ਹੈ ਬ੍ਰੇਨ ਟਿਊਮਰ। ਜੇਕਰ ਹਾਂ ਜੇਕਰ ਸਵੇਰੇ ਸਿਰ ਦਰਦ ਤੇਜ਼ ਹੁੰਦਾ ਹੈ, ਤਾਂ ਤੁਹਾਨੂੰ ਉਲਟੀਆਂ ਕੀਤੇ ਬਿਨਾਂ ਅ, ਜੋ ਕਿ ਅ, ਮਤਲੀ ਮਹਿਸੂਸ ਹੁੰਦੀ ਹੈ, ਯਾਨੀ ਕਿ ਜੀ ਮਚਲਾਉਣਾ, ਜਾਂ ਫਿਰ ਤੁਹਾਡੀ ਨਜ਼ਰ ਧੁੰਦਲੀ ਹੋ ਜਾਂਦੀ ਹੈ, ਤਾਂ ਇਹ ਬ੍ਰੇਨ ਟਿਊਮਰ ਦੇ ਲੱਛਣ ਹੋ ਸਕਦੇ ਨੇ। ਜੀ ਹਾਂ, ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਆਪਾਂ ਨੂੰ ਲੱਛਣ ਜਿਹੜੇ ਕਿ ਨਹੀਂ ਪਤਾ ਲੱਗਦੇ ਤੇ ਆਪਾਂ ਦ- ਜੋ ਕਿ ਦਵਾਈ ਲੈਣ ਦੇ ਵਿੱਚ, ਡਾਕਟਰ ਦੀ ਸਲਾਹ ਲੈਣ ਦੇ ਵਿੱਚ ਦੇਰੀ ਕਰ ਦਿੰਦੇ ਆ ਤੇ ਆਪਣਾ ਜਿਹੜਾ ਇਲਾਜ ਹੁੰਦਾ ਹੈ, ਬਿਮਾਰੀ ਹੁੰਦੀ ਹੈ, ਹੋਰ ਵੀ ਘਾਤਕ ਬਣਦੀ ਜਾਂਦੀ ਹੈ। ਤਾਂ ਦੱਸ ਦਈਏ ਕਿ ਅੱਗੇ ਆਉਂਦਾ ਮਾਈਗ੍ਰੇਨ। ਜੀ ਹਾਂ, ਮਾਈਗ੍ਰੇਨ ਦੇ ਕੀ ਸੰਕੇਤ ਹੁੰਦੇ ਨੇ, ਉਹ ਵੀ ਤੁਹਾਨੂੰ ਦੱਸ ਦਈਏ। ਜੇਕਰ ਸਿਰ ਦਰਦ ਦੇ ਨਾਲ ਰੋਸ਼ਨੀ, ਉੱਚੀ ਆਵਾਜ਼ ਜਾਂ ਫਿਰ ਬਦਬੂ ਤੋਂ ਪਰੇਸ਼ਾਨੀ ਹੁੰਦੀ ਹੈ, ਤਾਂ ਇਹ ਮਾਈਗ੍ਰੇਨ ਹੋ ਸਕਦਾ ਹੈ। ਇੱਕ ਜਾਂ ਦੋਵੇਂ ਪਾਸੇ ਹੋਣ ਵਾਲਾ ਦਰਦ ਘੰਟਿਆਂ ਤੱਕ ਰਹਿ ਸਕਦਾ ਹੈ। ਫਿਰ ਆਉਂਦੀ ਹੈ ਹਾਈ ਬਲੱਡ ਪ੍ਰੈਸ਼ਰ। ਇਸ ਦੇ ਕੀ ਸੰਕੇਤ ਹੁੰਦੇ ਨੇ? ਦੱਸ ਦਈਏ ਕਿ ਵਾਰ-ਵਾਰ ਸਿਰ ਦਰਦ ਹੋਣਾ, ਖਾਸ ਕਰਕੇ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਹਾਈ ਬਲੱਡ ਪ੍ਰੈਸ਼ਰ ਦਾ ਸੰਕੇਤ ਹੋ ਸਕਦਾ ਹੈ। ਜੇਕਰ ਤੁਹਾਡੀ ਨਜ਼ਰ ਧੁੰਦਲੀ ਹੈ ਜਾਂ ਫਿਰ ਤੁਸੀਂ ਆਪਣੀ ਗਰਦਨ ਦੇ ਵਿੱਚ ਅਕੜਾਅ ਮਹਿਸੂਸ ਕਰਦੇ ਹੋ, ਤਾਂ ਤੁਹਾਨੂੰ ਤੁਰੰਤ ਆਪਣੇ ਬਲੱਡ ਪ੍ਰੈਸ਼ਰ ਦੀ ਜਾਂਚ ਕਰਾਉਣੀ ਚਾਹੀਦੀ ਹੈ। ਫਿਰ ਆਉਂਦਾ ਹੈ ਸਾਈਨਸ ਇਨਫੈਕਸ਼ਨ। ਜੀ ਹਾਂ, ਨੱਕ ਬੰਦ ਹੋਣਾ, ਮੱਥੇ ਜਾਂ ਫਿਰ ਗਲਾ ਦੇ ਵਿੱਚ ਦਬਾਅ ਮਹਿਸੂਸ ਹੋਣਾ ਜਾਂ ਫਿਰ ਝੁਕਣ ਦੇ ਉੱਤੇ ਸਿਰ ਦਰਦ ਵਧਣਾ, ਕਿਉਂਕਿ ਕਈ ਵਾਰ ਅਸੀਂ ਝੁਕਦੇ ਹਾਂ ਤਾਂ ਸਾਡਾ ਸਿਰ ਦਰਦ ਬਹੁਤ ਜ਼ਿਆਦਾ ਤੇਜ਼ ਨਾਲ ਦਰਦ ਕਰਦਾ ਹੈ। ਇਹ ਸਾਰੇ ਸਾਈਨਸ ਅ, ਦੇ ਲੱਛਣ ਹੁੰਦੇ ਨੇ। ਐਲਰਜੀ ਅਤੇ ਮੌਸਮ ਦੇ ਵਿੱਚ ਬਦਲਾਅ ਦੇ ਕਾਰਨ ਇਹ ਸਮੱਸਿਆ ਹੋਰ ਵੱਧ ਜਾਂਦੀ ਹੈ। ਫਿਰ ਆਂਦੀ ਹੈ ਅੱਖਾਂ ਦੀ ਕਮਜ਼ੋਰੀ। ਜੀ ਹਾਂ, ਲੰਬੇ ਸਮੇਂ ਤੱਕ ਸਕਰੀਨ ਵੇਖਣਾ, ਮੋਬਾਈਲ ਵੇਖਣਾ, ਲੈਪਟਾਪ ਵੇਖਣਾ ਜਾਂ ਟੀਵੀ ਜਾਂ ਫਿਰ ਕੁਝ ਪੜ੍ਹਨਾ, ਉਸ ਤੋਂ ਬਾਅਦ ਸਿਰ ਦਰਦ ਹੋਣਾ, ਜਲਨ ਜਾਂ ਫਿਰ ਧੁੰਦਲੀ ਨਜ਼ਰ ਆਉਣਾ, ਇਸ ਅ, ਜੋ ਕਿ ਇਸ ਇਸ ਗੱਲ ਦਾ ਸੰਕੇਤ ਕਰਦਾ ਹੈ ਕਿ ਨਜ਼ਰ ਤੁਹਾਡੀ ਕਮਜ਼ੋਰ ਹੋ ਸਕਦੀ ਹੈ। ਫਿਰ ਆਂਦਾ ਸਟ੍ਰੈਸ ਜਾਂ ਫਿਰ ਚਿੰਤਾ। ਸਟ੍ਰੈਸ ਤਾਂ ਹਰ ਇੱਕ ਬਿਮਾਰੀ ਦਾ ਕਾਰਨ ਬਣਦਾ ਹੈ। ਕੋਈ ਵੀ ਬਿਮਾਰੀ ਕਿਉਂ ਨਾ ਹੋਵੇ, ਸਭ ਤੋਂ ਪਹਿਲਾਂ ਤੁਸੀਂ ਜੇਕਰ ਸਟ੍ਰੈਸ ਲੈਂਦੇ ਹੋ, ਟੈਨਸ਼ਨ ਲੈਂਦੇ ਹੋ, ਤਾਂ ਬਿਮਾਰੀ ਤੁਹਾਨੂੰ ਬਹੁਤ ਛੇਤੀ ਪਕੜ ਲੈਂਦੀ ਹੈ। ਤਾਂ ਸਟ੍ਰੈਸ, ਚਿੰਤਾ ਜਾਂ ਫਿਰ ਡਿਪਰੈਸ਼ਨ ਦਾ ਅਸਰ ਸਿੱਧੇ ਤੌਰ ਦੇ ਉੱਤੇ ਤੁਹਾਡੇ ਸਿਰ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ। ਇਹ ਦਰਦ ਹਰ ਰੋਜ਼ ਹੋ ਸਕਦਾ ਹੈ, ਖਾਸ ਕਰਕੇ ਸ਼ਾਮ ਨੂੰ ਪੂਰੇ ਸਿਰ ਵਿੱਚ ਭਾਰੀਪਨ ਮਹਿਸੂਸ ਹੁੰਦਾ ਹੈ ਤੇ ਪੂਰਾ ਸਰੀਰ ਤੁਹਾਨੂੰ ਭਾਰੀ ਭਾਰੀ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤਾਂ ਸਟ੍ਰੈਸ ਬਿਲਕੁਲ ਵੀ ਨਾ ਲਿਆ ਕਰੋ ਤੇ ਜੇਕਰ ਤੁਹਾਨੂੰ ਇਹਨਾਂ ਅ, ਜੋ ਕਿ ਇਹਨਾਂ ਲੱਛਣਾਂ ਦੇ ਬਾਰੇ ਤੁਹਾਨੂੰ ਪਤਾ ਲੱਗਦਾ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਸਰੀਰ ਦੇ ਵਿੱਚ ਅਜਿਹੇ ਕੁਝ ਸੰਕੇਤ ਮਿਲ ਰਹੇ ਨੇ, ਤਾਂ ਤੁਸੀਂ ਬਿਨਾਂ ਰੁਕੇ, ਬਿਨਾਂ ਸੋਚੇ ਆਪਣੇ ਡਾਕਟਰ ਦੇ ਕੋਲ ਜ਼ਰੂਰ ਜਾ ਕੇ ਇੱਕ ਵਾਰ ਚੈੱਕਅਪ ਕਰਵਾ ਲਓ, ਕਿਉਂਕਿ ਇਹ ਕੁਝ ਬਿਮਾਰੀਆਂ ਹੁੰਦੀਆਂ ਨੇ, ਹੌਲੀ ਹੌਲੀ ਅ, ਕਰਕੇ ਇਹ ਬਹੁਤ ਜ਼ਿਆਦਾ ਘਾਤਕ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਤਾਂ ਅਜਿਹੀਆਂ ਅਪਡੇਟਸ ਦੇਖਣ ਦੇ ਲਈ, ਹੈਲਥ ਦੇ ਨਾਲ ਹੈਲਥ ਨਾਲ ਜੁੜੀਆਂ ਹੋਈਆਂ ਟਿਪਸ ਦੇਖਣ ਦੇ ਲਈ, ਜਾਣਕਾਰੀ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।